God bless you all, I love you all. ਜਦੋਂ ਅਸੀਂ ਕਹਾਉਤਾਂ ਪੜ੍ਹਦੇ ਹਾਂ 3 ਦੀ 26, ਤੇ ਉਹਦੇ ਵਿੱਚ ਬਹੁਤ ਹੀ ਸੋਹਣਾ ਵਚਨ ਲਿਖਿਆ ਹੋਇਆ, ਯਹੋਵਾ ਮੇਰੀ ਆਸ ਹੈ ਤੇ ਉਹ ਮੇਰੇ ਪੈਰ ਨੂੰ ਫਸਣ ਤੋਂ ਬਚਾਵੇਗਾ। ਤੇ ਅੱਜ ਸੱਚੀ ਜਿਨ੍ਹਾਂ ਦੇ ਵੀ ਪੈਰ ਫਸੇ ਹੋਏ ਨੇ, ਅੱਜ ਮੇਰਾ ਸੈਨਾ ਦਾ ਯਹੋਵਾ ਪ੍ਰਭੂ ਯੀਸ਼ੂ ਨਾਮ ਦੇ ਵਿੱਚ ਉਹਨਾਂ ਨੂੰ ਬਚਾਉਣ ਜਾ ਰਿਹਾ। ਤੁਹਾਡਾ ਕਿਸੇ ਵੀ ਸਮੱਸਿਆ ਦੇ ਵਿੱਚ ਪੈਰ ਹੋ ਸਕਦਾ ਵਾ, ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ 'ਚ ਤੁਹਾਡਾ ਪੈਰ ਫਸਿਆ ਹੋ ਸਕਦਾ, ਗਰੀਬੀ 'ਚ, ਕਰਜ਼ੇ 'ਚ, ਬਿਮਾਰੀ 'ਚ, ਕੋਈ ਵੀ ਸਮੱਸਿਆ ਤੁਹਾਡੀ ਜਿਹ 'ਚ ਵੀ ਤੁਹਾਡਾ ਪੈਰ ਫਸਿਆ ਹੈ, ਤੇ ਅੱਜ ਸੈਨਾ ਦਾ ਯਹੋਵਾ ਪ੍ਰਭੂ ਯੀਸ਼ੂ ਨਾਮ 'ਚ ਤੁਹਾਨੂੰ ਬਚਾਉਣ ਜਾ ਰਿਹਾ। God bless you all, I love you all. ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨੇ ਵੀ ਕਮੈਂਟ ਦੇ ਵਿੱਚ ਯੈਸ ਕਰਕੇ ਆਮੀਨ ਲਿਖਣਗੇ, ਤੇ ਸੱਚੀ ਮੈਂ ਵਿਸ਼ਵਾਸ ਦੇ ਨਾਲ ਕਹਿਣਾ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਜੋ ਵੀ ਤੁਸੀਂ ਵਿਸ਼ਵਾਸ ਦੇ ਨਾਲ ਚਾਹੋਗੇ ਉਹ ਤੁਹਾਡੇ ਲਈ ਹੋ ਜਾਏਗਾ। ਤੇ ਸੱਚੀ ਮੈਂ ਵਿਸ਼ਵਾਸ ਦੇ ਨਾਲ ਕਹਿਣਾ, ਜਿੰਨੇ ਵੀ ਕਮੈਂਟ ਦੇ ਵਿੱਚ ਯੈਸ ਕਰਕੇ ਆਮੀਨ ਕਰਨਗੇ, ਤੇ ਵੱਧ ਤੋਂ ਵੱਧ ਲੋਕਾਂ ਨੂੰ ਇਹ ਵੀਡੀਓ ਸ਼ੇਅਰ ਕਰੋ। ਤੇ ਸੱਚੀ ਮੈਂ ਕਹਿੰਦਾ, ਜੇ ਤੁਹਾਡੇ ਫਸੇ ਪੈਰ ਨਿਕਲਣ ਜਾ ਰਹੇ, ਸੈਨਾ ਦਾ ਯਹੋਵਾ ਪ੍ਰਭੂ ਯੀਸ਼ੂ ਨਾਮ ਦੇ ਵਿੱਚ ਕੱਢਣ ਜਾ ਰਿਹਾ। God bless you all, I love you all. ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। God bless you.